ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵੇਰ ਸਵੇਰ ਦਾ ਟਾਈਮ ਆ, ਤਕਰੀਬਨ ਆਪਾਂ ਉੱਠ ਗਏ ਸੀ 4 ਵਜੇ ਤੇ ਹੁਣ ਟਾਈਮ ਹੋ ਗਿਆ 6:30 ਦਾ, ਠੀਕ ਹੈ ਜੀ। ਤੇ ਆਪਾਂ ਬਣਾਉਣ ਲੱਗੇ ਆਂ ਚਾਹ, ਕਿਉਂਕਿ ਚਾਹ ਪੀਣੀ ਹੁੰਦੀ ਆ, ਬੇਟੀ ਚਾਹ ਮੇਰੀ ਪੀਂਦੀ ਨਹੀਂ, ਠੀਕ ਹੈ। ਤੇ ਮੇਰਾ ਬੇਟਾ ਤੇ ਮੈਂ ਚਾਹ ਪੀਂਦੇ ਹਾਂ। ਤੇ ਹੁਣ ਮੈਂ ਬਣਾਉਣ ਲੱਗੀ ਆ ਚਾਹ, ਕਿਉਂਕਿ ਪਹਿਲਾਂ ਆਪਾਂ ਸੁਬਾਹ ਉੱਠ ਜਾਂਦੇ ਹਾਂ, ਤੁਹਾਨੂੰ ਪਤਾ ਹੀ ਹੈ ਕਿ ਮੈਂ ਸੁਬਾਹ ਸੰਧਿਆ 4 ਵਜੇ ਉੱਠਦੀ ਹਾਂ, ਸਾਰਿਆਂ ਨੂੰ ਕਹਿੰਦੀ ਦੱਸਦੀ ਰਹਿੰਦੀ ਹਾਂ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਚਾਹ, ਤੇ ਨਾਲ ਨਾ ਮੈਂ ਚਾਹ ਤਾਂ ਨਹੀਂ ਤੁਹਾਨੂੰ ਦਿਖਾਉਣੀ ਸੀ, ਚਾਹ ਤਾਂ ਨਹੀਂ ਸੀ ਮੈਨੂੰ ਕੋਈ, ਤੇ ਮੈਂ ਨਾ ਜਿਹੜਾ ਨਾਸ਼ਤਾ ਬਣਾਉਣੀ ਆ ਨਾ, ਉਹ ਜ਼ਰੂਰ ਤੁਹਾਨੂੰ ਦਿਖਾਉਣਾ ਸੀ, ਇਸ ਲਈ ਮੈਂ ਵੀਡੀਓ ਸੁਬਾਹ ਬਣਾਉਣ ਲੱਗੀ ਅੱਜ। ਮੈਂ ਨਾਸ਼ਤਾ ਕੀ ਬਣਾਉਣੀ, ਉਹ ਤੁਹਾਨੂੰ ਮੈਂ ਦਿਖਾਉਣੀ ਹੈ। ਮੇਰਾ ਨਾਸ਼ਤਾ ਦੇਖੋ ਜੀ, ਮੈਂ ਤੁਹਾਨੂੰ ਬਸ ਨਾਸ਼ਤਾ ਹੀ ਦਿਖਾਉਣਾ ਸੀ। ਆਹ ਜ਼ਿਆਦਾ ਭਰ ਗਏ ਛੋਲੇ। ਛੋਲੇ ਰਾਤ ਗੁੜੀਆ ਨੇ, ਮੈਂ ਕੰਚ ਦੇ ਗਲਾਸ 'ਚ ਇਹ ਛੋਲੇ ਭਿਉਂ ਦਿੰਦੇ, ਭਰ ਗਿਆ ਸੀ ਫੁੱਲ ਗਲਾਸ, ਫੁੱਲ ਗਿਆ। ਹੁਣ ਇਹਦੇ 'ਚ ਇੱਕ ਗਲਾਸ ਤਾਂ ਇਹ ਛੋਲਿਆਂ ਦਾ, ਠੀਕ ਹੈ ਜੀ। ਤੇ ਜਿਹਦੇ ਵਿੱਚ ਮੈਂ ਹੁਣ, ਖੜ੍ਹ ਜਾਓ ਜੀ, ਤਿੰਨ ਗਲਾਸ ਵਿਖਾਉਣੇ ਤੁਹਾਨੂੰ ਪਾਣੀ ਦੇ। ਇਹ ਦੇਖੋ ਜੀ, ਆਪਾਂ ਲਿਆ ਸੀ 1 ਕੱਪ ਛੋਲਿਆਂ ਦਾ ਤੇ 3.5 ਕੱਪ ਮੈਂ ਗਲਾਸ ਪਾ ਦਿੱਤੇ ਆ ਪਾਣੀ ਦੇ। ਤੇ ਹੁਣ ਮੈਂ ਇਹਦੇ ਚ ਪਾਉਂਗੀ ਇੱਕ ਚਮਚਾ ਲੂਣ ਦਾ। ਬੱਚੇ ਵੀ ਖਾਣਗੇ ਇਹ, ਮੈਂ ਵੀ ਖਾਊਂ ਇਹ, ਕਿਉਂਕਿ ਮੈਂ ਜਿਹੜਾ ਪਰੌਂਠੇ ਦਾ ਨਾਸ਼ਤਾ ਨਾ, ਉਹ ਨਹੀਂ ਖਾਂਦੀ। ਹੁਣ ਦੇਖੋ ਜੀ, ਮੈਂ ਇਹਨੂੰ ਧਰਦੀ ਹਾਂ ਉਬਲਣਾ, ਠੀਕ ਹੈ। ਤੇ ਇਹ ਆਹੀ ਗੈਸ ਮੈਂ ਕਰਤੀ ਮੱਠੀ, ਛੋਟੇ ਗੈਸ ਤੇ ਧਰਿਆ ਇਹਨੂੰ, ਛੋਲਿਆਂ ਨੂੰ ਆਪਾਂ ਤੇ ਧਰਤਾ। ਇਹ ਹੁਣ ਹਲਕੀ ਹਲਕੀ ਅੱਗ ਨਾਲ ਉਬਲ ਜਾਣਗੇ। ਨਾਲੇ ਤਾਂ ਜਿਹੜਾ ਇਹ ਪਾਣੀ ਹੋਊਗਾ, ਇਹ ਪਾਣੀ ਤਾਂ ਅਸੀਂ ਪੀ ਲਾਂਗੇ, ਮੈਂ ਤਾਂ ਪੀ ਲੂੰਗੀ, ਬੱਚੇ ਵੀ ਪੀਣਗੇ। ਇਹ ਪਾਣੀ ਪੀ ਕੇ ਤੇ ਜਿਹੜੇ ਇਹ ਛੋਲੇ ਹੋਣਗੇ, ਇਹ ਛੋਲਿਆਂ ਦੇ ਤੋਂ, ਚਾਹ ਵੀ ਉਬਲ ਗਈ ਇੱਧਰ ਮੇਰੀ। ਤੇ ਜਿਹੜੇ ਛੋਲੇ ਹੋਣਗੇ ਤੇ ਛੋਲਿਆਂ ਦੇ ਵਿੱਚ ਮੈਂ ਨਾ ਖੀਰਾ ਤੇ ਟਮਾਟਰ, ਕੱਚਾ ਪਿਆਜ਼, ਉੱਤੋਂ ਕਾਲਾ ਨਮਕ ਪਾ ਕੇ ਇਹਨੂੰ ਰਲਾ ਕੇ ਇਹ ਖਾਵਾਂਗੇ ਤੇ ਤਕਰੀਬਨ 2 ਵਜੇ ਤੱਕ ਭੁੱਖ ਨਹੀਂ ਲੱਗਦੀ, ਕੋਈ ਵੀ ਸਰੀਰ ਹੱਡੀਆਂ ਕਮਜ਼ੋਰ ਨਹੀਂ ਹੁੰਦੀਆਂ, ਇੰਨੀ ਕੁ ਤਾਕਤ ਹੁੰਦੀ ਹੈ ਇਹਨਾਂ 'ਚ। ਤਾਂ ਸਭ ਨੂੰ ਪਤਾ ਵੀ ਕਾਲੇ ਛੋਲਿਆਂ 'ਚ ਕਿੰਨੀ ਤਾਕਤ ਹੁੰਦੀ ਹੈ, ਹੈ ਨਾ। ਤੇ ਦੇਖੋ ਜੀ, ਇਹ ਨਾ ਬਹੁਤ ਵਧੀਆ ਇਲਾਜ ਆ ਇੱਕ, ਨਾ ਕੋਈ ਗੈਸ, ਨਾ ਕੋਈ ਤੇਜ਼ਾਬ ਤੇ ਨਾ ਕੋਈ ਆਪਣੇ ਕੋਈ ਵੀ ਪੇਟ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਜੇ ਆਪਾਂ ਇਹ ਵਾਲਾ ਨਾਸ਼ਤਾ ਕਰਦੇ ਹਾਂ ਤਾਂ। ਮੈਨੂੰ ਬਹੁਤ ਤਕਲੀਫ ਸੀ, ਜਿਹੜੀਆਂ ਤਕਲੀਫਾਂ ਤੋਂ ਮੈਨੂੰ ਰਾਹਤ ਮਿਲੀ ਹੈ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸ਼ੂਗਰ ਵਗੈਰਾ ਹੁੰਦੀ ਆ, ਉਹਨਾਂ ਨੂੰ ਤਾਂ ਇਹ ਬਹੁਤ ਵਧੀਆ ਚੀਜ਼ ਹੁੰਦੀ ਆ। ਦੇਖੋ ਜੀ, ਇਹ ਜ਼ਰੂਰ ਖਾਣੀ ਚਾਹੀਦੀ ਹੈਗੀ ਆ।
ਇਹ ਸੁਬਾਹ ਨਾਸ਼ਤੇ ਦੇ ਵਿੱਚ ਜਿਹਦਾ ਸਾਹ ਵਗੈਰਾ ਚੜ੍ਹਦਾ, ਉਹ ਤਾਂ ਉਬਾਲੋ ਵੀ ਨਾ, ਉਹ ਕੱਚੇ ਖਾ ਲਓ। ਜਿਨ੍ਹਾਂ ਦਾ ਸਾਹ ਚੜ੍ਹਦਾ, ਉਹ ਤਾਂ ਕੱਚੇ ਵਿੱਚ ਹੁਣ ਮੇਰਾ ਬੇਟਾ ਤਾਂ ਵਿੱਚ ਦਹੀਂ ਪਾ ਕੇ ਖਾਂਦਾ, ਕਿਉਂਕਿ ਉਹ ਚਲੋ ਆਪਦੀ ਸਰੀਰ ਬੋਡੀ ਮਾਰਾ ਖਾਂਦਾ ਵੀ ਮੈਂ ਵਧੀਆ ਬੋਡੀ ਬਣ ਜੇ, ਉਹ ਦਹੀਂ ਪਾ ਕੇ ਖਾਂਦਾ। ਮੈਂ ਬਿਨਾਂ ਦਹੀਂ ਤੋਂ ਖਾਂਦੀ ਹਾਂ। ਇਹ ਦਹੀਂ ਪਾ ਕੇ ਖਾਣ ਨਾਲ ਵੀ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ। ਵੀ ਦਹੀਂ ਪਾ ਲਓ ਵਿੱਚ, ਖੀਰਾ ਪਾ ਲਓ, ਟਮਾਟਰ ਪਾ ਲਓ, ਪਿਆਜ਼ ਪਾ ਲਓ ਤੇ ਲਾਲ ਕੁੱਟੀ ਹੋਈ ਮਿਰਚ ਪਾ ਲਓ, ਉਹ ਇੱਕ ਨਾਸ਼ਤਾ ਬਹੁਤ ਵਧੀਆ ਤਿਆਰ ਹੋ ਜਾਂਦਾ। ਤੇ ਇਹ ਆਪੋ ਆਪਣੇ ਖਾਣ ਦਾ ਹਿਸਾਬ ਹੁੰਦਾ ਵੀ ਜਿਵੇਂ ਕੋਈ ਖਾਂਦਾ। ਵੀ ਹੁਣ ਮੈਂ ਇੱਕ ਟਮਾਟਰ ਤੇ ਪਿਆਜ਼ ਪਾ ਕੇ ਖਾਂਦੀ ਹਾਂ ਇਹਨੂੰ। ਠੀਕ ਹੈ ਜੀ। ਤੇ ਹੁਣ ਚਾਹ ਬਣ ਗਈ ਆਪਣੀ, ਆਪਾਂ ਚਾਹ ਲੈ ਚੱਲੀਏ ਬੱਚਿਆਂ ਕੋਲੇ, ਫਿਰ ਮਿਲਾਂਗੇ ਤੁਹਾਨੂੰ। ਓਨੇ ਉਬਲ ਜਾਣਗੇ ਛੋਲੇ, ਮੈਂ ਤੁਹਾਨੂੰ ਦਿਖਾਊਂਗਾ ਅੱਜ ਕਿ ਨਾਸ਼ਤਾ ਮੇਰਾ ਕੀ ਚੀਜ਼ ਹੁੰਦਾ ਹੈ। ਆਹ ਦੇਖੋ ਜੀ, ਆਪਣੇ ਛੋਲੇ ਤੇ ਝੱਗ ਆਉਣੀ ਸ਼ੁਰੂ ਹੋ ਗਈ, ਸੇਕ ਮੱਠਾ। ਇਹ 2 ਤੇ 4 ਮਿੰਟਾਂ ਦੇ ਵਿੱਚ ਵਿੱਚ ਉਬਲ ਜਾਣਗੇ। ਤੇ ਫਿਰ ਮੈਂ ਹੁਣ ਬੱਚਿਆਂ ਨੂੰ ਚਾਹ ਦੇਵਾਂ ਪਹਿਲਾਂ, ਫਿਰ ਉਸ ਤੋਂ ਬਾਅਦ ਨਾਸ਼ਤਾ ਦੇਵਾਂਗੀ। ਤੇ ਹੁਣ ਮੈਂ ਤੁਹਾਨੂੰ ਰੂਮ 'ਚ ਮਿਲਦੀ ਹਾਂ ਚੱਲ ਕੇ। ਠੀਕ ਹੈ ਜੀ, ਚਾਹ ਪੀਂਦੇ ਆਪਾਂ। ਲਓ ਜੀ, ਆਪਣੇ ਛੋਲੇ ਉਬਲ ਗਏ ਆ, ਦੇਖੋ ਪਾਣੀ ਬਿਲਕੁਲ ਕਾਲਾ ਬਣ ਹੋ ਗਿਆ ਇਦਾਂ ਦਾ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਆ ਤੇ ਅੱਧਾ ਘੰਟਾ ਇਹਨੂੰ ਠੰਡਾ ਹੁੰਦਾ ਲੱਗੂ। ਇਹਨੂੰ ਕੋਈ ਠੰਡਾ ਕਰਕੇ ਪੀਣਾ ਚਾਹੀਦਾ। ਜਿਹੜਾ ਪਾਣੀ ਇਹ ਉਬਲ ਰਿਹਾ ਹੁਣ, ਇਹ ਸਾਰਾ ਇਹ ਪਾਣੀ ਇੱਕ ਤਾਕਤਵਰ ਪਾਣੀ ਹੋ ਗਿਆ। ਤੇ ਇਹਨੂੰ ਜਦੋਂ ਆਪਾਂ ਇਹਨੂੰ ਕੱਚ ਦੇ ਗਲਾਸ ਵਿੱਚ ਹੀ ਪੀਣਾ ਬਹੁਤ ਜ਼ਰੂਰੀ ਹੁੰਦਾ। ਤੇ ਇਹਨੂੰ ਜਿਵੇਂ ਜਿਵੇਂ ਆਪਾਂ ਛੋਲੇ ਖਾਈ ਚੱਲਾਂਗੇ, ਨਾਲ ਨਾਲ ਪਾਣੀ ਪੀਂਦੇ ਰਹੋ, ਬਿਲਕੁਲ ਵੀ ਤੁਹਾਨੂੰ ਸਾਹ ਦੀ ਪ੍ਰੋਬਲਮ ਨਹੀਂ ਆਊਗੀ, ਕਦੇ ਵੀ ਸਾਹ ਨਹੀਂ ਚੜੂਗਾ ਜ਼ਿੰਦਗੀ 'ਚ ਤੁਹਾਡਾ। ਤੇ ਹੁਣ ਮੈਂ ਗੈਸ ਬੰਦ ਕਰਨ ਲੱਗੀ ਹਾਂ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੀ ਜਾਲੀ ਦੇ ਕੇ। ਜਦੋਂ ਇਹ ਠੰਡਾ ਹੋ ਗਿਆ, ਨਾਲੇ ਬੇਟਾ ਨਾਸ਼ਤਾ ਕਰੂ, ਨਾਲੇ ਬੇਟੀ ਕਰੂਗੀ, ਮੈਂ ਵੀ ਕਰੂੰਗੀ। ਠੀਕ ਹੈ, ਬਾਕੀ ਉਹ ਤਾਂ ਮਰਜ਼ੀ ਵਾਲੇ ਆ, ਪਰ ਮੈਂ ਰੈਗੂਲਰ ਇਹ ਨਾਸ਼ਤਾ ਕਰਦੀ ਹਾਂ। ਪਰ ਅਸੀਂ ਪਰੌਂਠਿਆਂ ਦਾ ਨਾਸ਼ਤਾ ਬਹੁਤ ਘੱਟ ਕਰਦੇ ਆ, ਅਸੀਂ ਇਹੀ ਚੀਜ਼ ਦਾ ਨਾਸ਼ਤਾ ਕਰਦੇ ਹਾਂ, ਸਾਡਾ ਇਹ ਨਾਸ਼ਤਾ। ਤੇ ਹੁਣ ਜਦੋਂ ਨਾਸ਼ਤਾ ਮੇਰਾ ਪੂਰਾ ਰੈਡੀ ਹੋ ਗਿਆ, ਮੈਂ ਤੁਹਾਨੂੰ ਉਦੋਂ ਵੀ ਦਿਖਾਊਂਗੀ। ਹੁਣ ਤਾਂ ਮੈਂ ਤੁਹਾਨੂੰ ਇਹ ਦੱਸਣ ਲੱਗੀ ਸੀ ਵੀ ਪਾਣੀ ਦੇਖੋ ਇਦਾਂ ਦਾ ਬਣ ਗਿਆ। ਇਸ ਨੂੰ ਜੇ ਦੇਖੀਏ ਤਾਂ ਪੀਣਾ ਔਖਾ ਵੀ ਇਹ, ਕਾਲਾ ਜਿਹਾ ਬਣ ਗਿਆ, ਪਰ ਨਹੀਂ, ਇਹ ਬਹੁਤ ਤਾਕਤਵਰ ਪਾਣੀ ਬਣ ਗਿਆ ਕਿ ਛੋਲਿਆਂ ਦੀ ਪਾਵਰ ਜਿਹੜੀ ਸਾਰੀ ਪਾਣੀ ਵਿੱਚ ਆ ਗਈ ਆ। ਤੇ ਹੁਣ ਆਪਾਂ ਬੰਦ ਕਰਦੇ ਹਾਂ ਗੈਸ ਤੇ ਹੁਣ ਇਹ ਠੰਡਾ ਹੋ ਜੂ। ਚਲੋ ਜੀ। ਲਓ ਜੀ, ਹੁਣ ਇਹਨੂੰ ਮੈਂ ਰੱਖ ਦਿੰਦੀ ਹਾਂ ਠੰਡਾ ਹੋਣਾ। ਉੱਤੇ ਦੇਤੀ ਮੈਂ ਜਾਲੀ ਇਹਦੇ, ਇਹ ਠੰਡਾ ਹੋ ਜਾਊਗਾ। ਜਦੋਂ ਇਹ ਪੂਰਾ ਠੰਡਾ ਹੋ ਗਿਆ, ਉਦੋਂ ਆਪਾਂ, ਲਓ ਜੀ, ਆਪਾਂ ਅੱਜ ਬਣਾਉਣ ਲੱਗੇ ਆ ਬ੍ਰੈਡ। ਤੇ ਆ ਬੇਟਾ ਲੈ ਕੇ ਆਇਆ ਬ੍ਰੈਡ, ਬੇਟਾ ਅੱਜ ਘਰੇ ਆ ਤੇ ਆਪਾਂ ਇਹਨੂੰ ਬ੍ਰੈਡ ਬਣਾ ਕੇ ਦਿੰਨੇ ਆ। ਠੀਕ ਆ ਜੀ। ਆਹ ਦੇਖੋ ਮੇਰੀ ਲੋਹੇ ਵਾਲੀ ਕੜਾਹੀ, ਇਹਦੇ ਵਿੱਚ ਪਾਉਣ ਲੱਗੇ ਆਪਾਂ ਤੇਲ। ਠੀਕ ਹੈ ਜੀ, ਆਪਾਂ ਤੇਲ ਪਹਿਲਾਂ ਪਹਿਲਾਂ ਧਰ ਦਿੰਦੇ ਆ ਤੇ ਫਿਰ ਆਪਾਂ ਫਿਰ ਆਪਾਂ ਬਰੈਡ। ਓਨੇ ਆਪਣਾ ਤੇਲ ਗਰਮ ਹੋ ਜਾਊਗਾ ਤੇ ਮੈਂ ਨਾ ਸਿੰਪਲ ਬ੍ਰੈਡ ਬਣਾਉਂਗੀ। ਮੈਂ ਆਲੂ ਵਾਲੇ ਬ੍ਰੈਡ ਨਹੀਂ ਬਣਾਉਂਦੀ, ਉਹ ਜ਼ਿਆਦਾ ਹੈਵੀ ਹੋ ਜਾਂਦੇ ਆ, ਤੇ ਮੈਂ ਸਿੰਪਲ ਬਣਾਉਂਗੀ। ਆਪਣਾ ਤੇਲ ਗਰਮ ਹੁੰਦਾ ਆ, ਲੈ ਲਿਆ ਆਪਾਂ ਬੇਸਣ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲੇ। ਠੀਕ ਹੈ। ਇਹ ਥੋੜ੍ਹੀਆਂ ਜਿਹੀਆਂ ਪਾਤੀਆਂ ਲਾਲ ਮਿਰਚਾਂ, ਇਹ ਪਾਤਾ ਨਮਕ, ਇਹ ਪਾਤੀ ਥੋੜ੍ਹੀ ਜਿਹੀ ਹਲਦੀ ਰੰਗ ਲਈ, ਇਹ ਪਾਤਾ ਸਾਬਤ ਜੀਰਾ, ਇਹ ਧਨੀਆ ਪਾਊਡਰ ਪਾਇਆ ਥੋੜ੍ਹਾ ਜਿਹਾ ਜੀ। ਤੇ ਹੁਣ ਆਪਾਂ ਥੋੜ੍ਹੀ ਜਿਹੀ ਹਾਜ਼ਮੇ ਲਈ ਹਿੰਗ ਪਾਉਣੇ ਇਹਦੇ 'ਚ, ਥੋੜ੍ਹੀ ਜਿਹੀ ਪਾਤੀ ਆਪਾਂ ਹਿੰਗ। ਇਹ ਬਸ ਜ਼ਿਆਦਾ ਮਸਾਲੇ ਨਹੀਂ ਆਪਾਂ ਪਾਉਂਦੇ। ਤੇ ਤੇਲ ਆਪਣਾ ਹੋਈ ਜਾਂਦਾ ਗਰਮ। ਲਓ ਜੀ, ਆਪਾਂ ਇਹਨੂੰ ਮਸਾਲੇ ਨੂੰ ਰਲਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲ ਤਿਆਰ ਕਰ ਲਾਂਗੇ। ਘੋਲ ਦੇ ਵਿੱਚ ਗੰਢਾਂ ਨਹੀਂ ਰਹਿੰਦੀਆਂ ਇਸ ਤਰ੍ਹਾਂ, ਜੇ ਆਪਾਂ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਕਰਾਂਗੇ ਤਾਂ। ਜਿਵੇਂ ਕਿ ਮੈਨੂੰ ਝਾਰਨੀ ਫੜਾਈਂ ਪੁੱਤ। ਇੱਥੇ ਪਈ ਹੋਣੀ ਆ ਟੋਕਰੀ। ਇਹ ਵਾਲੀ ਨਹੀਂ, ਦੂਸਰੀ ਲਿਆ, ਇਹਦੇ ਨਾਲ ਚੱਕੇ ਨਹੀਂ ਜਾਂਦੇ ਸਹੀ ਬ੍ਰੈਡ। ਨਹੀਂ ਨਹੀਂ, ਇਹ ਨਹੀਂ ਲੈਣੀ, ਦੂਸਰੀ ਲੈ, ਪਲੇਨ ਜੀ। ਲਓ ਜੀ, ਥੋੜ੍ਹਾ ਜਿਹਾ ਆਪਾਂ ਘੋਲ ਪਤਲਾ ਰੱਖਿਆ। ਲਓ ਜੀ, ਆਪਾਂ ਨਾ ਇਹਨਾਂ ਨੂੰ ਬੱਚੇ ਦੀ ਫਰਮਾਇਸ਼ ਤੇ ਇਸ ਤਰ੍ਹਾਂ ਬਣਾ ਕੇ ਦੇਵਾਂਗੇ ਕੱਟ ਕੇ। ਲਓ ਜੀ, ਤੇਲ ਆਪਣਾ ਪੂਰਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰਕੇ ਪਾਵਾਂਗੇ। ਲਓ ਜੀ। ਲਓ ਜੀ, ਇੱਕ ਆਪਣਾ ਪੂਰ ਤਿਆਰ ਹੋ ਗਿਆ। ਦੂਸਰੇ ਨੂੰ ਆਪਾਂ ਕੱਢ ਲੈਂਦੇ ਆ, ਕਿਉਂਕਿ ਆਪਾਂ ਸਾਦੇ ਬ੍ਰੈਡ ਬਣਾਏ ਆ, ਆਪਾਂ ਆਲੂਆਂ ਵਾਲੇ ਨਹੀਂ ਬਣਾਏ। ਠੀਕ ਹੈ ਜੀ। ਆਹ ਪੂਰ ਆਪਣਾ ਦੇਖੋ ਜੀ, ਆਪਣੇ ਬ੍ਰੈਡ, ਸਿੰਪਲ ਬ੍ਰੈਡ ਬਣਾਏ ਸੀ, ਬਹੁਤ ਸੋਹਣੇ ਬਣ ਗਏ। ਠੀਕ ਹੈ। ਚਲੋ, ਬੱਚਿਆਂ ਨੂੰ ਵੀ ਖੁਸ਼ ਕਰਨਾ ਚਾਹੀਦਾ ਜੀ। ਆ ਜਾਓ ਜੀ, ਜਿਹਨੇ ਠੰਡੇ ਮੌਸਮ 'ਚ ਬ੍ਰੈਡ ਖਾਣੇ ਆ, ਲਓ ਜੀ। ਇਹ ਆਪਣਾ ਪੂਰ ਬਣ ਕੇ ਵਧੀਆ ਰੈਡੀ ਹੋ ਚੁੱਕਿਆ। ਬਿਲਕੁਲ ਵੀ ਆਪਾਂ ਤੇਲ ਨਹੀਂ ਰਹਿਣ ਦਿੱਤਾ ਨਿਚੋੜ ਤੇ, ਸੁੱਕੇ ਸੁੱਕੇ ਬਣੇ ਆ ਇਹ, ਕਿਉਂਕਿ ਤੇਲ ਵੀ ਜ਼ਿਆਦਾ ਠੀਕ ਨਹੀਂ ਹੁੰਦਾ ਸਿਹਤ ਲਈ, ਤੁਹਾਨੂੰ ਵੀ ਪਤਾ ਹੀ ਹੈ। ਲਓ ਜੀ। ਲਓ ਜੀ, ਆਪਣਾ ਦੂਸਰਾ ਪੂਰ ਪੈ ਗਿਆ। ਠੀਕ ਹੈ ਜੀ, ਹੁਣ ਤੁਹਾਨੂੰ ਸਾਰੇ ਬਣਾ ਕੇ ਫੇਰ ਦਿਖਾਉਂਗੀ। ਲਓ ਜੀ, ਆਪਾਂ ਹੁਣ ਬਣਾ ਲਏ ਬ੍ਰੈਡ ਤੇ ਹੁਣ ਬਣਾਉਂਦਾ ਬੇਟਾ ਚਾਹ। ਮੈਂ ਨਹੀਂ ਬਣਾਉਂਦੀ, ਹੁਣ ਮੈਂ ਬੈਠਦੀ ਆ। ਇੱਥੇ ਗਰਮੀ ਸੀ ਰਸੋਈ 'ਚ ਤੇ ਹੁਣ ਮੈਂ ਸਾਰੇ ਬ੍ਰੈਡ ਬਣਾ ਲਏ, ਦੇਖੋ, ਤੇ ਮੇਰਾ ਬੱਚਾ ਖੁਸ਼ ਹੋ ਜਾਊਗਾ। ਹੁਣ ਮੇਰਾ ਬੇਟਾ ਬਣਾਊਗਾ ਚਾਹ ਤੇ ਮੈਂ ਬਹਿੰਦੀ ਆ ਮੰਜੇ ਤੇ। ਆ ਜਾਓ, ਆਪਾਂ ਦੇਖਦੇ ਹਾਂ ਤੇ ਬ੍ਰੈਡ ਖਾਂਦੇ ਹਾਂ ਬਹਿ ਕੇ। ਹਾਂਜੀ, ਅੱਜ ਮੇਰਾ ਬੇਟਾ ਘਰੇ ਆ ਜੀ, ਛੁੱਟੀ ਹੈ ਮੇਰੇ ਬੇਟੇ ਨੂੰ, ਇਸ ਲਈ ਮੈਂ ਬ੍ਰੈਡ ਪਕੌੜੇ, ਬ੍ਰੈਡ ਬਣਾ ਕੇ ਦਿੱਤੇ ਆ, ਸਿੰਪਲ ਬ੍ਰੈਡ। ਆਲੂ ਵਾਲੇ ਹੈਵੀ ਹੋ ਜਾਂਦੇ ਜ਼ਿਆਦਾ, ਇਸ ਕਰਕੇ ਬੱਚੇ ਨੂੰ ਵੀ ਖੁਸ਼ ਕਰਨਾ ਠੀਕ ਹੁੰਦਾ ਨਾ, ਬੱਚਿਆਂ ਨੂੰ ਖੁਸ਼ ਕਰਨਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਹੁਣ ਆਪਾਂ ਸੁਬਾਹ ਤੁਹਾਨੂੰ ਨਾਸ਼ਤਾ ਵੀ ਦਿਖਾਇਆ ਸੀ ਤੇ ਮੇਰੇ ਇਹ ਚੈਨਲ ਨੂੰ ਪੂਰੀ ਸਪੋਰਟ ਕਰਿਓ ਜੀ। ਤੁਹਾਨੂੰ ਪਤਾ ਨਾ ਵੀ ਮੇਰਾ ਦੂਜਾ ਚੈਨਲ ਖਰਾਬ ਹੋ ਗਿਆ ਤੇ ਮੇਰਾ ਨਿਊ ਚੈਨਲ ਆ। ਸਾਰੇ ਜਣੇ ਭੈਣ ਭਰਾ ਮੇਰੀ ਸਪੋਰਟ ਕਰਿਓ, ਮੈਨੂੰ ਬਹੁਤ ਸਪੋਰਟ ਦੀ ਲੋੜ ਆ ਜੀ। ਤੇ ਸਾਰੇ ਭੈਣ ਭਰਾ, ਹੁਣ ਆਪਾਂ ਫਿਰ ਮਿਲਦੇ ਆ, ਚਾਹ ਬਣਾਉਂਦੇ ਆ।